ਬਿਕਰਮ ਸਿੰਘ ਮਜੀਠੀਆ ਨੂੰ ਕੋਈ ਜੇਲ੍ਹ 'ਚ ਖਤਰੇ ਦੀ ਗੱਲ ਕੋਈ ਨਿਕਲੀ ਹੈ ਜੀ, ਤੇ ਇਹ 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 ਕੀ ਚੀਜ਼ ਕੀ ਹੈ ਜੀ ਇਹੋ?
ਪਰ ਜਿੱਡਾ ਵੱਡੇ ਪੱਧਰ ਤੇ ਰਾਜਨੀਤਿਕ ਮੁੱਦਾ ਆਮ ਆਦਮੀ ਪਾਰਟੀ ਨੇ ਉਹਦਾ ਬਣਾਇਆ ਹੋਇਆ।
ਜੀ।
ਤੁਹਾਨੂੰ ਯਾਦ ਹੈ ਕਿ ਦੋ ਹਜ਼ਾਰ ਸਤਾਰਾਂ ਵਾਲੀਆਂ ਚੋਣਾਂ ਇਹਦੀਆਂ ਵੱਡੀਆਂ ਵੱਡੀਆਂ ਫਲੈਕਸਾਂ ਕਿ ਮਜੀਠੀਏ ਨੂੰ ਅੰਦਰ ਸੁੱਟਾਂਗੇ, ਮਜੀਠੀਏ ਨੂੰ ਅੰਦਰ ਸੁੱਟਾਂਗੇ ਇਹ ਆਮ ਆਦਮੀ ਪਾਰਟੀ ਨੇ ਫਲੈਕਸਾਂ ਲਾਈਆਂ ਹਾਂ, ਉਹ ਜਦੋਂ ਲਾਤੀਆਂ ਤੇ ਕਿਉਂਕਿ ਇਹਨਾਂ ਕੋਲ ਸਬੂਤ ਤੇ ਕੋਈ ਸੀਗਾ ਹੀ ਨਹੀਂ ਵੀ ਇਹ ਹੈਗਾ, ਉਹਨੇ ਇਹਨਾਂ ਤੇ ਦਸ ਕਰੋੜ ਦਾ ਮਾਨਹਾਨੀ ਦਾ ਮੁਕੱਦਮਾ ਕਰਤਾ ਤੁਹਾਨੂੰ ਪਤਾ ਕਿ ਕੇਜਰੀਵਾਲ ਉਹਦੇ ਤੇ ਲਿਖਤੀ ਮਾਫੀ ਮੰਗ ਕੇ ਛੁੱਟਾ।
ਜੀ। ਲਾਈਆਂ ਸੀ ਜੀ। ਜੀ ਹੂੰ। ਜੀ। ਜੀ ਜੀ।
ਹਾਂ, ਠੀਕ ਹੈ ਨਾ, ਹੋ ਗਈ ਗੱਲ।
ਜੀ। ਹੂੰ।
ਹੁਣ ਫੇਰ ਉਹੀ ਫੇਰ ਸ਼ੁਰੂ ਹੋਇਆ ਹੋਇਆ। ਜਦੋਂ ਹੁਣ ਫੇਰ ਸ਼ੁਰੂ ਹੋਇਆ ਤੇ ਆ ਹੁਣੇ ਰੈਲੀ ਜੀ ਇੱਕ ਇਕੱਠ ਵੱਠ ਜਿਹਾ ਦੋ ਤਿੰਨ ਦਿਨ ਪਹਿਲਾਂ ਹੀ ਲੁਧਿਆਣੇ 'ਚ ਹੋਇਆ ਸੀਗਾ, ਤੇ ਜਿਹ 'ਚ ਕੇਜਰੀਵਾਲ ਬੋਲਦਾ ਮੈਂ ਸੁਣ ਰਿਹਾ ਸੀ, ਇਹਨਾਂ ਨੂੰ ਛੱਡਾਂਗੇ ਨਹੀਂ, ਇਹਨੂੰ ਕਰਤਾ ਬਹੁਤ ਜ਼ਬਰਦਸਤ ਆ, ਇਹਨੂੰ ਬਾਹਰ ਨਹੀਂ ਨਿਕਲਣ ਦਿਆਂਗੇ, ਇੰਜ ਕਰਾਂਗੇ, ਮਤਲਬ ਪੂਰਾ ਸਭਸੇ ਖੂੰਖਾਰ ਤੇ ਬੜਾ ਸਮਗਲਰ ਹੈ, ਬੜੀ ਮੱਛੀ ਹੈ ਮਜੀਠੀਏ ਬਾਰੇ ਕਹਿ ਰਿਹਾ ਸੀ।
ਜੀ। ਜੀ। ਜੀ।
ਉਹਨੂੰ ਫੜ ਕੇ ਅਸੀਂ ਅੰਦਰ ਸੁੱਟ ਦਿੱਤਾ।
ਜੀ।
ਅਸੀਂ ਅਸੀਂ ਨਸ਼ੇ ਤੋਂ ਮੁਕਤ, ਨਸ਼ੇ ਤੇ ਕੋਈ ਅਸੀਂ ਕੰਪਰੋਮਾਈਜ਼ ਨਹੀਂ ਕਰਾਂਗੇ, ਅਸੀਂ ਪੰਜਾਬ ਨੂੰ ਹਰ ਹਾਲਤ ਨਸ਼ਾ ਮੁਕਤ ਕਰਾਂਗੇ।
ਜੀ।
ਨਸ਼ਾ ਮੁਕਤ ਕੀ ਕਰ ਰਿਹਾ ਹੈ? ਚਲੋ ਮਜੀਠੀਏ ਨੂੰ ਅੰਦਰ ਦੇ ਦਿੱਤਾ, ਉਹਦੇ ਨਾਲ ਨਸ਼ਾ ਪੰਜਾਬ ਦਾ ਖਤਮ ਹੋ ਗਿਆ, ਨਸ਼ਾ ਮੁਕਤ ਹੋ ਗਿਆ। ਹੁਣ ਫੇਰ ਨਵਾਂ ਸ਼ੁਰੂ ਕਰਤਾ।
ਜੀ।
ਇੰਨੇ ਡਰਾਮੇ ਚੱਲ ਰਹੇ, ਇੰਨੇ ਡਰਾਮੇ ਚੱਲ ਰਹੇ ਆ। ਕਦੀ ਤੇ ਕਹਿੰਦੇ ਸਕੂਲ ਦੇ ਬੱਚਿਆਂ ਨੂੰ ਕਿ ਸਾਨੂੰ ਇਹ ਦੱਸੋ ਕਿ ਨਸ਼ਾ ਇੱਥੇ ਕੌਣ ਵੇਚਦਾ ਕਦੀ ਕਹਿੰਦੇ ਸਰਪੰਚਾਂ ਨੂੰ ਰੈਲੀਆਂ ਕਰਕੇ ਕਿ ਉਹ ਯਾਰ ਤੁਸੀਂ ਕਰੋ ਕੁਛ, ਤੁਸੀਂ ਜਾ ਕੇ ਪੁਲਿਸ ਨੂੰ ਦੱਸੋ।
ਜੀ। ਜੀ। ਜੀ।
ਫੇਰ ਇਹ ਪਿੰਡਾਂ ਵਾਲੇ ਲੋਕਾਂ ਨੂੰ ਕਹਿੰਦੇ ਆ ਤੇ ਉਹਨਾਂ ਨੂੰ ਕਹਿੰਦੇ ਤੁਸੀਂ ਆਪਣਾ ਠੀਕਰੀ ਪਹਿਰਾ ਲਾਓ। ਤੇ ਹੁਣ ਇੱਕ ਨਵਾਂ ਕੰਮ ਸ਼ੁਰੂ ਕਰਤਾ, ਉਹਦਾ ਪਤਾ ਨਹੀਂ ਨਾਂ ਦੇ ਕੇ ਦੱਸਿਆ ਪਿੰਡ ਦੇ ਜਿਹੜੇ ਕੌਣ ਆ, ਪਤਾ ਨਹੀਂ ਕੀ ਪੈਰੋਕਾਰ, ਕੁਛ ਇਹੋ ਜਿਹਾ ਸ਼ਬਦ ਆ।
ਜੀ।
ਕੱਲ੍ਹ ਹੀ ਐਡਵਰਟਾਈਜ਼ਮੈਂਟਾਂ ਆਉਂਦੀਆਂ ਆਈਆਂ, ਵੱਡਾ ਵੱਡਾ ਫੁੱਲ ਪੇਜ ਦਾ ਇਸ਼ਤਿਹਾਰ ਆਇਆ ਹੈ।
ਜੀ। ਜੀ।
ਪਹਿਰੇਦਾਰ, ਪਹਿਰੇਦਾਰ ਜੀ,
ਉਹਦੇ 'ਚ ਇਹ ਹੈ ਕਿ ਜਿੱਥੇ ਤੇ ਕੋਈ ਨਸ਼ ਹੈ
ਪਹਿਰੇਦਾਰ ਸ਼ਾਇਦ ਰੱਖਿਆ ਜੀ ਨਾਮ।
ਪਹਿਰੇਦਾਰ ਕੋਈ, ਆਹੋ ਪਹਿਰੇਦਾਰ ਆਹੋ, ਤੇ ਉਹਨੇ ਕੋਈ ਕੀ ਕਰੀਏ, ਰੋਜ਼ ਦਾ ਨਾਮ ਪਖੰਡ ਹੁੰਦਾ, ਕਿਹੜੀ ਕਿਹੜੀ ਚੀਜ਼ ਚੇਤੇ ਰੱਖੀਏ। ਉਹ ਪਖੰਡ ਇਹ ਆ ਹੁਣ ਕਿ ਪਿੰਡਾਂ ਦੇ ਨੌਜਵਾਨ ਤੁਸੀਂ ਸਾਨੂੰ ਜਿਹੜੇ ਮੁੰਡੇ ਨਸ਼ਾ ਲੈ ਰਹੇ ਉਹਦੇ ਬਾਰੇ ਦੱਸੋ, ਔਰ ਜੇ ਉਹ ਅਸੀਂ ਤਾਂ ਕਿ ਪੁਲਿਸ ਨੂੰ ਦੱਸੋ, ਮੈਂ ਨੰਬਰ ਦੇ ਦਿੱਤੇ ਆ ਵੀ ਪੁਲਿਸ ਨੂੰ ਦੱਸੋ।
ਜੀ।
ਤੇ ਦੂਸਰਾ ਇਹ ਹੈ ਕਿ ਜਿਹੜੇ ਲੈ ਰਹੇ ਉਹਨਾਂ ਦਾ ਵੀ ਦੱਸੋ ਤੇ ਉਹਨਾਂ ਨੂੰ ਰੋਕਣਾ ਕਿਵੇਂ ਆ ਉਹ ਦੱਸੋ, ਪੁਲਿਸ ਦਾ ਦੱਸੋ, ਇਹ ਦੱਸੋ। ਇਹੋ ਜਿਹਾ ਉਹਨਾਂ ਨੇ ਪਹਿਰੇਦਾਰਾਂ ਦਾ ਕਰ ਦਿੱਤਾ ਤੇ ਲੋਕਾਂ ਨੇ ਉਹਦਾ ਹੁਣ ਨਾ ਇਹਨਾਂ ਦਾ ਨਸ਼ਾ ਛਡਾਉਣ ਦਾ ਮਜ਼ਾਕ ਇੰਨਾ ਬਣ ਗਿਆ ਆ, ਤੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕੀਤਾ ਆ ਕਿ ਹਾਂ ਇਹ ਲਿਸਟਾਂ ਤਿਆਰ ਕਰ ਰਿਹਾ ਵੀ ਇਹ ਨਸ਼ੇ ਦਾ ਪੈਸਾ ਕਿਹੜਾ ਸਾਨੂੰ ਬਿਨਾਂ ਦਿੱਤਿਆਂ ਨਸ਼ਾ ਵੇਚੀ ਜਾਂਦਾ, ਇਸ ਕਰਕੇ ਐਡਵਰਟਾਈਜ਼ਮੈਂਟ ਦਿੱਤੀ ਆ,
ਜੀ।
ਬਿਲਕੁਲ।
ਨਸ਼ਾ ਹਟਾਉਣ ਲਈ ਨਹੀਂ ਕਿ ਜਿਹੜਾ ਸਰਕਾਰੀ ਜਾਂ ਪੁਲਿਸ ਨੂੰ ਹਿੱਸਾ ਪੱਤਾ ਨਹੀਂ ਜਾ ਰਿਹਾ, ਸਾਡੀ ਨੌਲੇਜ ਤੋਂ ਬਗੈਰ ਕਿਹੜਾ ਨਸ਼ਾ ਇੱਥੇ ਖਾਈ ਜਾਂਦਾ ਜਾਂ ਵੇਚੀ ਜਾਂਦਾ, ਉਹਦੀਆਂ ਲਿਸਟਾਂ ਤਿਆਰ ਹੋ ਰਹੀਆਂ।
ਜੀ।
ਇਹ ਹਾਲਤ ਆ, ਇੰਨਾ ਮਜ਼ਾਕ, ਲੋਕ ਵੀ ਸਿਆਣੇ ਹੋ ਗਏ ਵੀ ਇਹਨਾਂ ਨੇ ਕਰਨਾ ਕੁਝ ਨਹੀਂ।
ਜੀ।
ਭਾਈ ਤੁਹਾਡੇ ਕੋਲੋਂ ਵੀ ਦੇਖੋ, ਤੁਹਾਡੇ ਕੋਲ ਪੁਲਿਸ ਆ, ਤੁਹਾਡੇ ਕੋਲ ਵਿਜੀਲੈਂਸ ਹੈਗੀ ਆ, ਤੁਹਾਡੇ ਕੋਲ ਪੂਰਾ ਸਰਕਾਰ ਦਾ ਤੰਤਰ ਹੈਗਾ ਆ, ਉਹ ਹੈ ਨਾ ਜਗ੍ਹਾ ਜਗ੍ਹਾ।
ਜੀ।
ਉਹ ਤੁਸੀਂ ਕਿਉਂ ਨਹੀਂ, ਤੁਸੀਂ ਕਿਹੜੀ ਮਰਜ਼ੀ ਦੀ ਦਵਾ ਆ? ਤੁਸੀਂ ਸਾਰਿਆਂ ਨੂੰ ਇਹਨਾਂ ਨੂੰ ਹਟਾ ਦਿਓ, ਫਿਰ ਲੋਕ ਆਪੇ ਠੀਕ ਕਰ ਲੈਣਗੇ।
ਜੀ।
ਲੋਕਾਂ ਨੂੰ ਤਾਕਤ ਦੇ ਦਿਓ ਜਿਹੜੀ ਤੇ ਪੁਲਿਸ ਕੋਲ ਤਾਕਤ ਹੈਗੀ ਆ, ਹੈਂ।
ਜੀ।
ਫਿਰ ਨਾਲੇ ਤੁਹਾਡੇ ਤੋਂ ਤਨਖਾਹ ਵੀ ਨਹੀਂ ਮੰਗਦੇ, ਪੈਸੇ ਪੈਸੇ ਵੀ ਨਹੀਂ ਮੰਗਦੇ, ਵਰਦੀ ਵੀ ਨਹੀਂ ਮੰਗਦੇ।
ਜੀ।
ਤੁਹਾਡੇ ਕੋਲ ਸਰਕਾਰ ਆ, ਤੁਸੀਂ ਚੌਵੀ ਘੰਟੇ ਦੂਜਿਆਂ ਤੇ ਸੁੱਟ ਸੁੱਟ ਕੇ ਲੋਕਾਂ ਦਾ ਬੇਵਕੂਫ ਬਣਾਉਣ ਤੋਂ ਇਲਾਵਾ ਕੰਮ ਹੀ ਕੋਈ ਨਹੀਂ, ਟਾਈਮ ਪਾਸ ਕਰ ਰਹੇ ਆ।
ਜੀ।
ਆਹ ਕੁਝ ਪੋਲਿਟਿਕਸ ਪੰਜਾਬ 'ਚ ਚੱਲ ਰਹੀ ਪੰਨੂ ਸਾਹਿਬ।
ਜੀ।
ਪ੍ਰੋਫੈਸਰ ਸਾਹਿਬ, ਇੱਕ ਨਾ ਸਾਡੇ ਪਿੰਡ ਦੀ ਘਟਨਾ ਹੀ ਯਾਦ ਆ ਗਈ ਤੇ ਕਿਸੇ ਘਰ ਨੇ ਕਿਹਾ ਨਾ ਵੀ ਇਹ ਬੜਾ ਦੁਖੀ ਸੀਗੇ ਉਹ ਨਸ਼ਾ ਵੇਚਣ ਵਾਲਿਆਂ ਤੋਂ, ਤੇ ਉਹਨਾਂ ਨੇ ਪੁਲਿਸ ਪਵਾਤੀ ਜੀ ਉਹਨਾਂ ਦੇ ਪਿੱਛੇ, ਤੇ ਉਹ ਪੁਲਿਸ ਜਦੋਂ ਪਵਾਤੀ ਤੇ ਪੁਲਿਸ ਉਹਨੂੰ ਚੱਕ ਕੇ ਲੈ ਗਏ, ਤੇ ਦੋ ਤਿੰਨ ਦਿਨਾਂ ਬਾਅਦ ਉਹਨਾਂ ਦੇ ਤਾਂ ਬਾਰ ਦੇ ਵਿੱਚ ਕਿਰਪਾਨਾਂ ਲੈ ਕੇ ਖੜ੍ਹੇ ਹੋ ਗਏ ਜਿਹੜੇ ਕੋਈ ਨਸ਼ੇ ਨੁਸ਼ੇ ਦਾ ਕੰਮ ਕਰਦੇ ਸੀਗੇ। ਉਹਦੇ ਤੁਹਾਨੂੰ ਤਕਲੀਫ ਕੀ ਸੀ, ਤੁਸੀਂ ਸਾਡੇ 'ਤੇ ਇਲਜ਼ਾਮ ਲਾਏ ਆ, ਫਲਾਨਾ ਲਾਏ ਆ, ਐਵੇਂ ਹੀ ਕਹਿ ਤਾ ਇਲਜ਼ਾਮ ਲਾਏ ਆ, ਚੱਕ ਕੇ ਲੈ ਕੇ ਛੁੱਟ ਕੇ ਆ ਗਏ। ਹੁਣ ਤੁਸੀਂ ਇਹ ਦੱਸੋ ਵੀ ਜਦੋਂ ਬੰਦਾ ਘਰ ਦੇ ਬਾਹਰ ਆ ਕੇ ਇੱਦਾਂ ਤਲਵਾਰਾਂ ਲੈ ਕੇ ਖੜ੍ਹ ਜੂਗਾ, ਫਿਰ ਦੂਜੀ ਵਾਰੀ ਕੋਈ ਦੂਜਾ ਬੰਦਾ ਸੋਚੂਗਾ ਵੀ ਮੈਂ ਵੀ ਪਹਿਰੇਦਾਰ ਬਣਨਾ, ਕਿਤੇ ਪਹਿਰੇਦਾਰਾਂ ਨਾਲ ਵੀ ਇਹੋ ਜਿਹੀ ਗੱਲ ਹੀ ਨਾ ਹੋ ਜੇ।
ਨਹੀਂ ਨਹੀਂ, ਹੋ ਨਹੀਂ ਜਾਏ, ਹੋ ਰਹੀ ਹੈ। ਅਸਲ ਮਾਨਿਆਂ 'ਚ ਤੇ ਜਿਹੜੀ ਗੱਲ ਇਹ ਹੈ ਕਿ ਇੱਕ ਪਿੰਡ ਦੇ ਵਿੱਚ ਸ਼ਿਕਾਇਤ ਕੀਤੀ ਮੋਗੇ ਦੇ ਨੇੜੇ ਕਿਹਦੀ ਕਿ ਫਲਾਨੀ ਲੇਡੀ ਜਿਹੜੀ ਆ ਉਹ ਨਸ਼ਾ ਵੇਚ ਰਹੀ ਆ।
ਹੂੰ। ਜੀ।
ਜਿਹੜੇ ਪੁਲਿਸ ਨੇ ਉਹਨਾਂ ਦੀ ਕੰਪਲੇਂਟ ਨਹੀਂ ਲਈ, ਥਾਣੇਦਾਰਾਂ ਨੇ ਜਾਂ ਪੁਲਿਸ ਥਾਣੇ ਵਾਲਿਆਂ ਨੇ, ਉਹ ਕਹਿੰਦੇ ਸਾਨੂੰ ਸਬੂਤ ਦਿਓ, ਐਵੇਂ ਤੁਸੀਂ ਕਿਸੇ ਦੀ ਆ ਕੇ ਸ਼ਿਕਾਇਤ ਕਰ ਦਿੰਦੇ ਆ।
ਜੀ। ਜੀ।
ਲੋਕੀ ਪਹਿਰੇਦਾਰੀ ਕਿਵੇਂ ਕਰਨ ਹੋਰ ਦੱਸੋ? ਕਿਸੇ ਨੇ ਮਰਨਾ ਕਿਸੇ ਦਾ ਸਬੂਤ ਦੇ ਕੇ? ਉਹ ਕਹਿੰਦੇ ਠਹਿਰ ਜਾ, ਤੁਹਾਨੂੰ ਫਿਰ ਅਸੀਂ ਸਬੂਤ ਵੀ ਦਿੰਨੇ। ਉਹ ਬੰਦਿਆਂ ਨੇ ਇਕੱਠੇ ਹੋ ਕੇ, ਸਰਪੰਚ ਨੇ, ਹੋਰਨਾਂ ਨੇ, ਪਿੰਡ ਦੀ ਪੰਚਾਇਤ ਨੇ ਉਹਨਾਂ ਦੇ ਰੇਡ ਕਰਤਾ।
ਜੀ।
ਰੇਡ ਕਰਕੇ ਤੇ ਉਹ ਜਿਹੜੀ ਨਾਲ ਤੋਲਦੀ ਸੀਗੀ ਉਹ ਵੀ, ਤੇ ਜਿਹੜਾ ਨਸ਼ਾ ਸੀ ਉਹ ਵੀ ਚੁੱਕ ਲਿਆ, ਤੋਲ ਕੇ ਜਿਹੜਾ ਦਿੰਦੀ ਸੀ ਉਹ।
ਜੀ।
ਫਿਰ ਉਹਨਾਂ ਨੇ ਉੱਥੇ ਵੀਡੀਓ ਬਣਾ ਕੇ ਉਹ ਸਾਰਾ ਤੇ ਸਾਰੀ ਦੁਨੀਆ 'ਚ ਭੇਜੀ ਵੀ ਇਹ ਆ ਪੁਲਿਸ ਦਾ ਹਾਲ, ਤੇ ਆਹ ਹੁਣ ਦੱਸੇ ਵੀ ਇਹਨਾਂ ਨੇ ਫੜਨਾ ਕਿ ਨਹੀਂ ਫੜਨਾ, ਆਹ ਸਾਡਾ ਸਬੂਤ। ਇਹ ਤੇ ਜੋ ਨਸ਼ਾ ਵਿਕ ਰਿਹਾ, ਪਹਿਲਾਂ ਤੇ ਆ ਰਿਹਾ ਆ ਪਾਕਿਸਤਾਨ, ਅਫਗਾਨਿਸਤਾਨ ਉਧਰ ਤੇ ਵੀ ਆ ਰਿਹਾ, ਮਿਆਂਮਾਰ ਰਾਹੀਂ ਵੀ ਆ ਰਿਹਾ, ਗੁਜਰਾਤ ਰਾਹੀਂ ਵੀ ਆ ਰਿਹਾ। ਨਸ਼ਾ ਕੋਈ ਇੱਕ ਜਗ੍ਹਾ ਤੋਂ ਨਹੀਂ ਹੋ ਸਕਦਾ, ਕਿਤੇ ਨੇਪਾਲ ਦਾ ਵੀ ਉਧਰ ਰਾਹੀਂ ਵੀ ਆ ਰਿਹਾ ਹੋਵੇ, ਸਾਡਾ ਪੋਰਸ ਹੈ ਬਾਰਡਰ ਸਾਰੀ ਜਗ੍ਹਾ, ਇਹ ਆ ਰਿਹਾ ਚਾਰੇ ਪਾਸੇ ਤੋਂ।
ਜੀ।
ਤੇ ਪਹਿਲਾਂ ਤੇ ਆਉਂਦਾ ਹੀ ਕਿਵੇਂ ਆ, ਇਹ ਤੇ ਦੇਸ਼ ਦੀ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਜੇ ਉਹ ਨਹੀਂ ਬੰਦ ਕਰ ਸਕਦੇ, ਗਾਂਹ ਜਦੋਂ ਆ ਗਿਆ ਉਹਨੂੰ ਕਿਵੇਂ ਬੰਦ ਕਰੋਗੇ? ਫਿਰ ਦੂਸਰਾ ਜਿਹੜਾ ਹੈ, ਜਦੋਂ ਸੂਬੇ 'ਚ ਹੀ ਆ ਗਿਆ ਜੇ, ਤਾਂ ਫਿਰ ਇਹ ਸਰਕਾਰਾਂ ਦਾ ਫਰਜ਼ ਹੈ, ਕਿਉਂਕਿ ਬਿਨਾਂ ਪੁਲਿਸ ਦੀ ਸਹਿਮਤੀ ਤੋਂ ਇੱਕ ਚਿੜੀ ਨਹੀਂ, ਮਤਲਬ ਇੱਕ ਕੀੜੀ ਵੀ ਨਹੀਂ ਤੁਰ ਸਕਦੀ। ਇਹ ਮੈਂ ਤੁਹਾਨੂੰ ਕਹਿੰਦਾ, ਇਹ ਸਾਰੇ ਰਲ ਕੇ ਕਰਦੇ ਆ, ਸਾਰਿਆਂ ਨੂੰ ਹਿੱਸਾ ਪੱਤੀ ਆਉਂਦੀ ਆ ਔਰ ਆਪਣੀਆਂ ਮੌਜਾਂ ਕਰਦੇ।
ਜੀ।
ਅੱਜ ਦਾ ਨਹੀਂ ਹੈ, ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਅਸੀਂ ਜਾਣਦੇ ਇਹੋ ਕੁਛ ਹੀ ਚੱਲੀ ਆਉਂਦਾ। ਲੋਕਾਂ ਦਾ ਬੇਵਕੂਫ ਬਣਾਉਂਦੇ ਆ। ਆਪਣਾ ਪੁਲਿਸ ਤੰਤਰ ਨੂੰ ਸੰਭਾਲਣਾ ਨਹੀਂ, ਵਿਜੀਲੈਂਸ ਵਾਲਿਆਂ ਨੂੰ ਸੰਭਾਲਣਾ। ਵਿਜੀਲੈਂਸ ਕਿੱਥੇ ਗਏ ਸੀ? ਆ ਭੁੱਲਰ ਦੇ ਕੋਲੋਂ ਕਿੰਨਾ ਕੁਝ ਨਿਕਲਿਆ, ਆਈ ਜੀ ਭੁੱਲਰ ਤੋਂ।
ਜੀ। ਜੀ।
ਤੇ ਇਸ ਕਰਕੇ ਇਹ ਨਾ ਉਹ ਉਹ ਢੱਕੀ ਰਿੱਝੇ ਕੋਈ ਨਾ ਬੁੱਝੇ ਵਾਲੀ ਪੰਨੂ ਸਾਹਿਬ ਇਹ ਹਾਲਤ ਹੈਗੀ ਆ। ਤੇ ਲੋਕਾਂ ਦੇ ਵਿੱਚ ਇਹ ਭਰਮ ਪਾ ਪਾ ਕੇ ਕਿ ਦੇਖੋ ਜੀ ਤੁਸੀਂ ਬਹਾਦਰ ਹੋ, ਉਹਨਾਂ ਨੂੰ ਮਰਵਾ ਦਿਓ ਆਪਸ ਵਿੱਚ ਲੜਾ ਲੜਾ ਕੇ, ਇੰਜ ਨਹੀਂ ਕੁਝ ਵੀ।
ਜੀ। ਜੀ।
ਔਰ ਯੁੱਧ ਨਸ਼ਿਆਂ ਵਿਰੁੱਧ ਫੇਜ਼ ਟੂ ਚੱਲ ਪਿਆ, ਪਹਿਲਾ ਜਾਣੀ ਬਹੁਤ।
ਹੂੰ, ਹੂੰ।
ਹਾਂ, ਦੂਜਾ ਇਹ ਸੀਗਾ ਉਹਨਾਂ ਨੇ ਇੱਕ ਤੇ ਫੜ ਕੇ ਦੱਸੋ, ਦੂਜਾ ਜਿਹਦਾ ਨਸ਼ਾ ਛੱਡਣ ਵਾਲਾ ਉਹਨੂੰ ਉੱਥੇ ਭਰਤੀ ਕਰਾਓ।
ਜੀ।
ਤੁਸੀਂ ਫਿਰ ਘਰੇ ਬਹਿ ਜਾਓ, ਤੁਸੀਂ ਗੱਲ ਹੀ ਸਰਕਾਰ ਕਾਹਦੀ ਹੈ ਤੁਸੀਂ ਫਿਰ?
ਜੀ, ਜੀ।
ਮਤਲਬ ਇੰਨਾ ਇੱਥੇ ਹਾਸੋ ਹੀਣੀਆਂ ਗੱਲਾਂ, ਜੇ ਤੁਸੀਂ ਆ ਕੇ ਆਪ ਆ ਕੇ ਕੈਮਰੇ ਲੈ ਕੇ ਦੇਖੋ ਤੇ ਤੁਹਾਨੂੰ ਕਾਫੀ ਇਹ ਰਿਕਾਰਡ ਕਰਨ ਦਾ ਮਜ਼ਾ ਵੀ ਆਊਗਾ।
ਜੀ।
ਇਹ ਦੇਖੋ ਖਤਰਾ ਤੇ ਜੇਲ੍ਹ ਦੇ ਵਿੱਚ, ਮਤਲਬ ਦੇਖੋ ਜੇ ਉਹਨਾਂ ਨੇ ਕੋਈ ਗੱਲ ਕਹੀ ਹੈ ਤੇ ਉਹ that can be ਹੈ ਟੇਕਨ ਕੇਅਰ ਆਫ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ।
ਉਹਦੇ 'ਚ ਕੋਈ ਲੀਗਲ ਜਿਹੜਾ ਆਰਗੂਮੈਂਟਸ ਹੈ ਪੰਨੂ ਸਾਹਿਬ, ਇਹ ਕਿਸ ਤਰੀਕੇ ਦੇ ਹੈ, ਸਵਾਲ ਪਤਾ ਕੀ ਹੈ, ਉਹ ਲੈਣ ਲਈ ਹੋਊਗਾ।
ਜੀ।
ਖਤਰਾ ਕਿਹੋ ਜਿਹਾ ਹੋ ਸਕਦਾ? ਇੱਕ ਤੇ ਉਹਨਾਂ ਦਾ ਜਦੋਂ ਗਏ ਸੀਗੇ ਇਹ ਸੀ ਕਿ ਉਹਨਾਂ ਨੂੰ ਅਲੱਗ ਮਤੇ ਤੌਰ ਤੇ ਦੋ ਹੋਰ ਕੋਈ ਬੜੇ ਜ਼ਬਰਦਸਤ ਕ੍ਰਿਮੀਨਲ ਲੋਕ ਆ ਉਹਨਾਂ ਦੇ ਨਾਲ ਨਾ ਰੱਖਿਆ ਜਾਏ, ਵੀ ਅਲੱਗ ਤੌਰ ਤੇ ਰੱਖਿਆ ਜਾਏ, ਵੀ ਖਤਰਾ ਉਸ ਕਿਸਮ ਦਾ ਆ, ਹੈ ਨਾ। ਖਤਰੇ ਦੋ ਹੀ ਕਿਸਮ ਦੇ ਹੁੰਦੇ ਆ, ਇੱਕ ਤੇ ਕੋਈ ਫੂਡ ਪੁਆਇਜ਼ਨਿੰਗ ਨਾ ਹੁੰਦੀ ਹੋਵੇ ਉੱਥੇ ਜਿਹੜੀ ਆ, ਹੈ ਨਾ, ਹੋਰ ਉੱਥੇ ਅੰਦਰ ਤੇ ਖਤਰਾ ਕੀ ਹੋਣਾ, ਜਾਂ ਤੁਹਾਨੂੰ ਕੋਈ ਅੰਦਰ ਆ ਕੇ ਤੁਹਾਡੇ ਤੇ ਹਮਲਾ ਕਰ ਸਕਦਾ।
ਜੀ। ਹੂੰ, ਹੂੰ।
ਬਾਕੀ ਜੇਲ੍ਹ 'ਚ ਤੇ ਦੋ ਹੀ ਖਤਰੇ ਹੁੰਦੇ ਆ ਨਾ।
ਜੀ।
ਤੇ ਇਸ ਕਰਕੇ ਜਿਹੜੇ ਤੇ ਉਹ ਗੱਲ ਆ ਉਹ ਤੇ ਫੂਡ ਵਾਲੀ ਉਹ ਤੇ ਉਹਨਾਂ ਦੀ ਨਹੀਂ ਲੱਗਦੀ ਹੈਗੀ। ਜਿਹੜੀ ਆਹ ਗੱਲ ਆ ਕਿ ਸਾਨੂੰ ਉਹਨਾਂ ਨੂੰ ਅੰਦਰ ਕੋਈ ਉਹਨਾਂ ਤੇ ਹਮਲਾ ਕਰ ਸਕਦਾ, ਔਖਾ ਵੈਸੇ ਜੇ ਉਹਨਾਂ ਨੇ ਕਿਹਾ ਤੇ ਕੁਛ ਨਾ ਕੁਛ ਤੇ ਉਹਦਾ ਆਧਾਰ ਹੋਊਗਾ ਪੰਨੂ ਸਾਹਿਬ।
ਜੀ।
ਮੈਂ ਅਜੇ ਕੋਈ ਇਹਦੇ ਤੇ ਪਰਸਨਲ ਤੌਰ ਤੇ ਇਨਕੁਆਇਰੀ ਨਹੀਂ ਕੀਤੀ ਹੈ ਕਿ ਕੀ ਸੱਚੀ ਮੁੱਚੀ ਕੀ ਜਿਹੜੀ, ਕਿਉਂਕਿ ਉਹਨਾਂ ਦੇ ਬੰਦਿਆਂ ਤੋਂ ਪਤਾ ਤੇ ਲੱਗ ਹੀ ਜਾਊਗਾ।
ਜੀ, ਜੀ।
ਪਰ ਜੇ ਉਹਨਾਂ ਨੇ ਕਿਹਾ ਹੈਗਾ ਤੇ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੈ ਕਿ ਰਾਜਨੀਤੀ ਤੋਂ ਪ੍ਰੇਰਿਤ ਵੀ ਹੋ ਸਕਦਾ, ਕਈ ਜੈਨੂਅਨ ਵੀ ਹੋ ਸਕਦਾ, ਰਾਜਨੀਤੀ ਤੋਂ ਪ੍ਰੇਰਿਤ ਵੀ ਹੋ ਸਕਦਾ।
ਜੀ।
ਪਰ ਸ਼ੁਰੂ ਚ ਉਹਨਾਂ ਦੀ ਕੰਪਲੇਂਟ ਹੈ ਪੰਨੂ ਸਾਹਿਬ ਸੀਗੀ ਇਸ ਗੱਲ ਦੀ ਕਿ ਜਿਹੜਾ ਉਹਨਾਂ ਨੂੰ ਕ੍ਰਿਮੀਨਲ ਦੇ ਨਾਲ ਰੱਖਿਆ ਗਿਆ ਹੈ ਤੇ ਉਹਨਾਂ ਨੂੰ ਅਲੱਗ ਹੋਣਾ ਚਾਹੀਦਾ।
ਜੀ।
ਜੇ ਉਹਨਾਂ ਨੇ ਅਜੇ ਨਹੀਂ ਕੀਤਾ ਇਸ ਕਿਸਮ ਦਾ ਤੇ ਫਿਰ ਇਹ ਦਿੱਕਤ ਹੋ ਵੀ ਸਕਦੀ। ਦੂਸਰੀ ਗੱਲ ਇੱਕ ਨਾ ਬੜੀ ਅਜੀਬ ਜਿਹੀ ਗੱਲ ਆ ਬਿਕਰਮ ਸਿੰਘ ਮਜੀਠੀਆ ਬਾਰੇ ਵੀ। ਹੂੰ ਬਾਰ-ਬਾਰ ਜੇਲ੍ਹ 'ਚ ਜਾਂਦੇ, ਪਹਿਲਾਂ ਵੀ ਗਏ, ਫਿਰ ਬਾਹਰ ਆ ਜਾਂਦੇ, ਸੁਪਰੀਮ ਕੋਰਟ ਛੱਡ ਦਿੰਦੀ ਹੈ, ਸਫੀਸ਼ੀਐਂਟ ਐਵੀਡੈਂਸ ਨਹੀਂ ਹੈ, ਜੇ ਉਹ ਜੋ ਵੀ ਹੈ, ਜੋ ਲੀਗਲ ਪੁਆਇੰਟ ਹੈ, ਮੈਂ ਠੀਕ ਗਲਤ 'ਚ ਨਹੀਂ ਹੈ, ਕੋਈ ਸਮਗਲਿੰਗ 'ਚ ਹੈਗਾ ਕਿ ਨਹੀਂ ਹੈਗਾ।